ਸੁਣੋ, ਸੁਣੋ, ਸੁਣੋ। ਮੁੱਖ ਮੰਤਰੀ ਪੰਜਾਬ ਜੀ ਤੇ ਡੀਜੀਪੀ ਸਾਹਿਬ, ਦਾਖੇ ਥਾਣੇ ਦੀਆਂ ਕਰਤੂਤਾਂ ਸੁਣੋ, ਸੁਣੋ, ਸੁਣੋ। ਮੈਂ ਟੀਟੂ ਬਾਣੀਆ ਅੱਜ ਡੀਸੀ ਦਫ਼ਤਰ ਫਰਿਆਦ ਲੈ ਕੇ ਆਇਆ ਵਾਂ ਤੇ ਤੁਹਾਨੂੰ ਦੱਸਣਾ ਚਾਹੁੰਦਾ ਵਾਂ ਵੀ ਠੱਗੀ ਚੋਰੀ ਨੂੰ ਡੀਐਸਪੀ ਸਾਹਿਬ ਦਾਖੇ ਦੇ ਪੈਸੇ ਦਾ ਲੈਣ ਦੇਣ ਦੱਸਦੇ ਨੇ। ਇਹ ਲੋਕ ਚੋਰਾਂ ਨੂੰ ਉਤਸ਼ਾਹਿਤ ਕਰਦੇ ਨੇ, ਚੋਰਾਂ ਨੂੰ ਠੱਗ ਤੇ ਠੱਗਾਂ ਨੂੰ ਗੈਂਗਸਟਰ ਬਣਾਉਂਦੇ ਨੇ। ਪੰਜਾਬ ਵਿੱਚ ਮਾਹੌਲ ਬਹੁਤ ਖਰਾਬ ਹੁੰਦਾ ਜਾ ਰਿਹਾ ਵਾ। ਕਾਨੂੰਨ ਨੂੰ ਕੋਈ ਮੰਨਣ ਨੂੰ ਤਿਆਰ ਨਹੀਂ। ਆਹ ਟੀਟੂ ਬਾਣੀਏ ਨਾਲ ਹੱਡ ਬੀਤੀ ਆ, ਹੱਡ ਬੀਤੀ, ਕਿਉਂਕਿ ਜਿਹੜੇ ਚੋਰ ਥਾਣੇ ਦਾਖੇ ਫੜ ਕੇ ਲਿਆਏ ਜਾਂਦੇ ਨੇ, ਉਹ ਤਾਂ ਹੱਸਦੇ ਆਉਂਦੇ ਨੇ, ਤੇ ਜਿਹੜਾ ਸ਼ਿਕਾਇਤ ਕਰਦਾ ਹੁੰਦਾ ਵਾ, ਉਹਨੂੰ ਥਾਣੇ ਦਾਖੇ ਵਾਲੇ ਰਵਾਉਂਦੇ ਨੇ, ਰਵਾਉਂਦੇ, ਤੇ ਉਹਦੀ ਕੰਪਲੇਂਟ, ਉਹਦੀ ਸ਼ਿਕਾਇਤ ਬਿਨਾਂ ਬਿਆਨ ਲਿੱਤੇ ਬੰਦ ਕਰ ਦਿੱਤੀ ਜਾਂਦੀ ਆ ਤੇ ਆਖਿਆ ਜਾਂਦਾ ਵਾ ਵੀ ਸ਼ਿਕਾਇਤ ਕਰਤਾ ਬਿਆਨ ਦੇਣ ਆਇਆ ਨਹੀਂ, ਦਫ਼ਤਰ ਦਾਖਲ ਕੀਤੀ ਜਾਂਦੀ ਆ ਸ਼ਿਕਾਇਤ। ਜਦੋਂ ਕਿ ਸ਼ਿਕਾਇਤ ਕਰਤਾ ਦੀ ਦੀਵਾਲੀ ਵੀ ਥਾਣੇ ਲੰਘਦੀ ਆ ਤੇ ਹੋਰ ਦਿਨ ਵੀ ਥਾਣੇ ਆਉਂਦਾ ਵਾ ਤੇ ਉਹਦੇ ਨਾਲ ਬਦਸਲੂਕੀ ਕੀਤੀ ਜਾਂਦੀ ਆ। ਉਹ ਸ਼ਿਕਾਇਤ ਕਰਤਾ ਟੀਟੂ ਬਾਣੀਆ ਵੀਡੀਓ ਵੀ ਪਾਉਂਦਾ ਵਾ ਵੀ ਮੇਰੇ ਬਿਆਨ ਨਹੀਂ ਲਿੱਤੇ ਜਾਂਦੇ ਤੇ ਮੇਰੇ ਨਾਲ ਬਦਤਮੀਜ਼ੀ ਹੋਈ। ਪਰ ਇਹਨਾਂ ਥਾਣੇ ਦਾਖਿਆਂ ਵਾਲਿਆਂ ਦੇ ਸਿਰ ਤੇ ਜੂੰ ਨਹੀਂ ਚਸਕਦੀ। ਉਹ ਕਹਿੰਦੇ ਮੁੱਖ ਮੰਤਰੀ ਨੂੰ ਸ਼ਿਕਾਇਤ ਕਰ ਲਓ, ਡੀਜੀਪੀ ਨੂੰ ਕਰ ਲਓ, ਫੈਸਲੇ ਤਾਂ ਅਸੀਂ ਕਰਨੇ ਆ ਜਿਵੇਂ ਚਾਹਾਂਗੇ। ਆਹ ਦੀਵਾਲੀ ਤੇ ਵੱਡੇ ਵੱਡੇ ਗਿਫਟ ਯਾਨੀ ਲੋਕਾਂ ਤੋਂ ਲੈਂਦੇ ਨੇ, ਆਹ ਕਾਜੂ ਬਦਾਮ ਦੇ ਡੱਬੇ ਲੈਂਦੇ ਨੇ, ਭਾਵੇਂ ਕੈਮਰੇ ਚੈੱਕ ਕਰ ਲਿਓ। ਮੇਰੇ ਨਾਲ ਹੱਡ ਬੀਤੀ ਆ ਡੀਜੀਪੀ ਸਾਹਿਬ, ਮੈਂ ਆਲ ਇੰਡੀਆ ਗੱਡੀ ਪਰਮਿਟ ਪਾਈ ਹੋਈ ਆ ਤੇ ਉਹ ਪਰਮਿਟ ਵਾਲੀ ਗੱਡੀ ਨੂੰ ਚੋਰ ਭਜਾ ਕੇ ਲੈ ਜਾਂਦਾ ਵਾ ਤੇ ਉਹਦਾ ਸਮਾਨ ਖੁਰਦ-ਬੁਰਦ ਕਰ ਦਿੰਦਾ ਵਾ, ਗੇੜਿਆਂ ਦੇ ਪੈਸੇ ਲੈ ਕੇ ਭੱਜ ਜਾਂਦਾ ਵਾ। ਪਰ ਸਾਡੇ ਡੀਐਸਪੀ ਸਾਹਿਬ ਕਹਿੰਦੇ ਨੇ ਆਹ ਤਾਂ ਪੈਸੇ ਦਾ ਲੈਣ ਦੇਣ ਆ, ਕੋਈ ਚੋਰੀ ਨਹੀਂ, ਕੋਈ ਠੱਗੀ ਨਹੀਂ। ਕਹਿਣ ਦਾ ਭਾਵ ਉਸ ਤੋਂ ਬਾਅਦ ਜਿਹੜਾ ਦੋਸ਼ੀ ਹੁੰਦਾ ਵਾ, ਬਚਣ ਦੀ ਖਾਤਰ ਉਹ ਇੱਕ ਵੀਡੀਓ ਹੋਰ ਪਾਉਂਦਾ ਵਾ ਜਿੱਦਣ ਛੱਡਿਆ ਜਾਂਦਾ ਵਾ, ਸਵੇਰੇ ਵੀਡੀਓ ਪਾਉਂਦਾ ਵਾ ਵੀ ਮੈਂ ਟੀਟੂ ਬਾਣੀਆਂ ਕਰਕੇ ਮਰਨ ਲੱਗਿਆ ਵਾਂ, ਉਹਦੇ ਪਰਿਵਾਰ ਕਰਕੇ ਮਰਨ ਲੱਗਿਆ ਵਾਂ, ਤੇ ਪੁਲਿਸ ਵਾਲੇ ਨੇ ਟੀਟੂ ਬਾਣੀਏ ਤੋਂ ਪੈਸੇ ਲੈ ਲਏ। ਜੇ ਉਹ ਸੱਚਾ ਵਾ ਤਾਂ ਅਮਲ ਕੀਤਾ ਜਾਵੇ, ਜਿਹੜੇ ਇਹਨਾਂ ਨੇ ਮੇਰੇ ਤੋਂ ਪੈਸੇ ਲਏ ਆ ਉਹ ਵਾਪਸ ਕੀਤੇ ਜਾਣ। ਮੈਨੂੰ ਇਨਸਾਫ ਮਿਲੇ ਨਾ ਮਿਲੇ, ਅੱਜ ਮੈਂ ਇਹਨਾਂ ਦੀਆਂ ਕਰਤੂਤਾਂ ਜੱਗ ਜ਼ਾਹਿਰ ਕਰ ਰਿਹਾ ਵਾਂ ਵੀ ਜਿਹੜੇ ਟੀਟੂ ਬਾਣੀਏ ਨਾਲ ਇਦਾਂ ਦਾ ਕਰਦੇ ਸਲੂਕ, ਉਹ ਆਮ ਲੋਕਾਂ ਨਾਲ ਕੀ ਕਰਦੇ ਹੋਣਗੇ ਕਰਾ। ਬਾਕੀ ਟੀਟੂ ਬਾਣੀਆ ਇਨਸਾਫ ਲੈ ਹੀ ਲਊਗਾ, ਅੱਜ ਨਹੀਂ ਤਾਂ ਕੱਲ। ਬਾਹਲਾ ਨਹੀਂ ਕਹਿੰਦਾ। Thank you, ਮਿਹਰਬਾਨੀ, ਸ਼ੁਕਰੀਆ।